ਮੈਂ ਨਾ ਕਦੇ ਮਜੀਠੀਏ ਦੇ ਹੱਕ 'ਚ ਬੋਲਿਆ, ਨਾ ਬੋਲਣਾ ਹੈ। ਮਜੀਠੀਏ ਤੇ ਪਰਚਾ ਮੈਂ ਦਰਜ ਕੀਤਾ। ਮਜੀਠੀਆ ਜੇਲ੍ਹ ਮੇਰੇ ਕਰਕੇ ਗਿਆ। ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ। ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ, ਨਾ ਮੈਂ ਕਦੇ ਕਰਾਂ, ਨਾ ਉਹ ਮੇਰੇ ਨਾਲ ਕਰੇ। ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ, ਮੇਰੀ ਗਵਾਹੀ ਦੀ ਜ਼ਰੂਰਤ ਹੈ, ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਹਾਂ। ਮੈਂ ਜਿਹੜਾ ਪਰਚਾ ਮੈਂ ਕੀਤਾ ਸੀ, ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ, ਕੱਲ੍ਹ ਨੂੰ ਵੀ ਸਟੈਂਡ ਕਰਾਂਗਾ ਤਾਂ ਅੱਗੇ ਨੂੰ ਵੀ ਕਰਾਂਗਾ। ਮੇਰੀ ਇਨਕੁਆਇਰੀ ਖੋਲ੍ਹਦੇ ਨੂੰ ਤਾਂ ਉਹਨਾਂ ਨੂੰ 3.5 ਸਾਲ ਹੋ ਗਏ ਵੀਰੇ। 3.5 ਸਾਲ 'ਚ ਤਾਂ ਮੈਂ ਡਰਿਆ ਨਹੀਂ।
Bikram Singh Majithia ਦੀ ਗ੍ਰਿਫਤਾਰੀ ਤੋਂ ਬਾਅਦ ਸਾਬਕਾ ਮੁੱਖ ਮੰਤਰੀ Charanjit Singh Channi ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਤੇ ਉਹ Bikram Majithia ਦੇ ਹੱਕ ਦੇ ਵਿੱਚ ਖੜੇ ਹੋਏ ਨਜ਼ਰ ਆਉਂਦੇ ਨੇ। ਪਰ ਜਿਵੇਂ ਹੀ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਉਹਨਾਂ ਨੂੰ ਘੇਰਿਆ ਜਾਂਦਾ ਹੈ ਤੇ ਉਹਨਾਂ ਦੇ ਉੱਪਰ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ, ਤਾਂ ਹੁਣ Charanjit Singh Channi ਦੇ ਵੱਲੋਂ ਵੀ ਪਲਟੀ ਮਾਰ ਲਈ ਗਈ ਆ ਤੇ ਉਹਨਾਂ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ ਹੈ। ਤੁਹਾਨੂੰ ਸੁਣਾ ਦਿੰਦੇ ਉਹਨਾਂ ਦਾ ਇਹ ਨਵਾਂ ਬਿਆਨ।
ਸਰ, ਇੱਕ ਆਪ ਵਾਲਿਆਂ ਦਾ ਕਹਿਣਾ ਹੈ ਵੀ ਜਿਹੜੀ ਤੁਸੀਂ ਮਜੀਠੀਏ ਦੀ ਮਦਦ ਵਿੱਚ ਅੱਜ ਕਿਉਂ ਹੋ ਗਏ?
ਮੈਂ ਨਾ ਕਦੇ ਮਜੀਠੀਏ ਦੇ ਹੱਕ 'ਚ ਬੋਲਿਆ, ਨਾ ਬੋਲਣਾ ਹੈ। ਮੈਂ ਇਹ ਕਹਿ ਰਿਹਾ ਕਿ ਜੀ ਅਸੀਂ ਜਿਹੜਾ ਪਰਚਾ ਦਰਜ ਕੀਤਾ ਹੈ, ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ। ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ 3.5 ਸਾਲ ਰੋਲ ਕੇ ਰੱਖਿਆ, ਮਜੀਠੀਏ ਤੇ ਪਰਚਾ ਮੈਂ ਦਰਜ ਕੀਤਾ ਹੈ। ਮਜੀਠੀਆ ਜੇਲ੍ਹ ਮੇਰੇ ਕਰਕੇ ਗਿਆ, ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ, ਨਾ ਮੈਂ ਕਦੇ ਕਰਾਂ, ਨਾ ਉਹ ਮੇਰੇ ਨਾਲ ਕਰੇ। ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ, ਇਹ ਸਰਕਾਰ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ। ਅਸੀਂ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੀਏ ਤੇ ਪਰਚਾ ਦਰਜ ਕੀਤਾ ਸੀ, ਇਹ ਅੰਦਰ ਗਿਆ, ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ, 3.5 ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ। ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ, ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੀਏ ਨੂੰ ਬੁਲਾਉਂਦੇ ਰਹੇ, ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ, ਉਹ ਪਰਚਾ ਫੇਲ ਕਰਤਾ। ਆਹ ਜਿਹੜਾ ਹੁਣ ਪਰਚਾ ਹੈ, ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ ਬਤੌਰ ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਹੈ। ਇਹਦੇ 'ਚ ਨਸ਼ਿਆਂ ਦੇ ਪੈਸੇ ਦਾ ਲੈਣ ਦੇਣ ਦਾ ਕੋਈ ਗੱਲ ਨਹੀਂ ਹੈ, ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ। ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਪਾ ਕੇ ਉਸ ਤੋਂ ਬਾਅਦ ਵਿਜੀਲੈਂਸ ਹੈ ਜਿਹੜੀ ਉਹ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ, ਨਸ਼ੇ ਦਿਆਂ ਨੂੰ ਨਹੀਂ ਕਰਦੀ। ਇਹ ਸਹੀ ਗੱਲ ਮੂਹਰੇ ਨਹੀਂ ਲੈ ਕੇ ਆਉਂਦੇ। ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ, ਮੇਰੀ ਗਵਾਹੀ ਦੀ ਜ਼ਰੂਰਤ ਹੈ ਮਜੀਠੀਏ ਦੇ ਖਿਲਾਫ ਜਾਂ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ, ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਹਾਂ। ਮੈਂ ਇਸ ਕੋਈ ਵੀ, ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਹੈ, ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ, ਉਹਦੇ ਖਿਲਾਫ ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਤੇ ਅੱਗੇ ਨੂੰ ਵੀ ਖੜਾ ਰਹਾਂਗਾ। ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ, ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ, ਤੇ ਉਹ ਅੱਜ ਵੀ ਥੋੜ੍ਹਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ ਤੇ ਹੀ ਪਰਚਾ ਦਰਜ ਕਰ ਰਹੇ। ਉਹ ਇੱਕ ਬੜਾ ਤਕੜਾ ਖਿਡਾਰੀ ਹੈ, 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ, ਦਾਗ ਉਹਦੇ ਤੇ ਕੋਈ ਨਹੀਂ, ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਬੇੜਨਾ ਚਾਹੁੰਦੇ। ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ। ਮੇਰਾ ਮਜੀਠੀਏ ਦੇ ਨਾਲ ਨਾ ਕੋਈ ਡੌਲ ਸਾਂਝੀ ਹੈ, ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਿ ਸ੍ਰੀ ਅਕਾਲ ਹੈ, ਨਾ ਮੈਂ ਉਹਦੇ ਨਾਲ ਕਦੇ ਹੱਥ ਮਿਲਾਵਾਂ, ਨਾ ਮੇਰੀ ਉਹਦੇ ਨਾਲ ਗੱਲ ਹੈ। ਮੈਂ ਜਿਹੜਾ ਪਰਚਾ ਮੈਂ ਕੀਤਾ ਸੀ, ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ, ਕੱਲ੍ਹ ਨੂੰ ਵੀ ਸਟੈਂਡ ਕਰਾਂਗਾ ਤੇ ਅੱਗੇ ਨੂੰ ਵੀ ਕਰਾਂਗਾ।
ਸਰ, ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਇਹਨਾਂ ਦੇ ਆਪ ਤੋਂ ਡਰੇ ਆ ਵੀ ਜਿਹੜੀ ਤੁਹਾਡੀ ਇਨਕੁਆਇਰੀ ਨਾ ਖੁੱਲ੍ਹ ਜਾਵੇ।
ਮੇਰੀ ਇਨਕੁਆਇਰੀ ਖੋਲ੍ਹਦੇ ਨੂੰ ਤਾਂ ਉਹਨਾਂ ਨੂੰ 3.5 ਸਾਲ ਹੋ ਗਏ ਵੀਰੇ। 3.5 ਸਾਲ 'ਚ ਤਾਂ ਮੈਂ ਡਰਿਆ ਨਹੀਂ। ਹੁਣ ਕਿਹੜੀ ਇਨਕੁਆਇਰੀ ਖੋਲ੍ਹਣੀ ਹੈ? ਉਹਨਾਂ ਨੇ ਤਾਂ 3.5 ਸਾਲ ਮੇਰਾ ਬਾਰ-ਬਾਰ ਛਾਣ ਲਿਆ, ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾਣ ਲਏ, ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾਣ ਲਈ। ਉਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ, ਖਰੜ ਦੇ ਨੂੰ ਪੁੱਛ ਲਿਆ, ਸਾਰੇ ਪੰਜਾਬ ਦੇ ਨੂੰ ਪੁੱਛ ਲਿਆ, ਬਾਹਰਲੇ ਦੇਸ਼ਾਂ 'ਚ ਪੁੱਛ ਲਿਆ। ਮੇਰਾ 250 ਏਕੜ ਕਹਿੰਦੇ ਸੀ, ਮੈਂ ਕਿਹਾ ਦੱਸੇ ਦੋ ਕਿੱਥੇ ਪਿਆ ਯਾਰ, ਮੈਂ ਉਹ 250 ਏਕੜ ਪਰ ਕਬਜ਼ੇ ਕਰਾ ਦੋ, ਮੈਨੂੰ ਥੋੜ੍ਹੀ ਆਮਦਨ ਤਾਂ ਆਉਣ ਲੱਗੀ। ਰੁਪਏ ਦੀਆਂ ਦੋ ਗੱਡੀਆਂ, ਉਹ ਗੱਡੀਆਂ ਦੱਸ ਦੋ ਕਿੱਥੇ ਹੈ ਯਾਰ, ਕਿੱਥੇ ਹੈ ਜਿਹੜੀ ਉਹ ਕਹਿੰਦੇ ਸੀ ਵੀ 2 ਕਰੋੜ ਕਰੋੜ ਦੀਆਂ ਗੱਡੀਆਂ ਦੀ ਅਸਲੀਅਤ ਕੋਈ ਨਹੀਂ ਹੁੰਦੀ।